ਕਾਂਗਰਸ ਪਾਰਟੀ
ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠੇ ਪਰਚੇ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਨਹੀਂ ਚੱਲੂਗੀ। ਤਾਨਾਸ਼ਾਹੀ ਨਹੀਂ ਚੱਲੂਗੀ।
ਨਹੀਂ ਚੱਲੂਗੀ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ।
ਹਾਏ, ਹਾਏ, ਹਾਏ।
ਜੀ ਦੇਖੋ, ਅੱਜ ਅਸੀਂ ਪੁਤਲਾ ਫੂਕ ਮੁਜ਼ਾਹਰਾ ਕਰਾਂਗੇ ਤੇ ਪੁਤਲਾ ਫੂਕਿਆ ਜਾਏਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ। ਤੇ ਉਹਦਾ ਕਾਰਨ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਗ੍ਰਨੇਡ ਹਮਲੇ ਹੋ ਰਹੇ ਨੇ, ਦਹਿਸ਼ਤਗਰਦੀ ਦਾ ਮਾਹੌਲ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਕਿਸੇ ਤੇ ਭੀੜ ਪੈਂਦੀ ਸੀ ਨਾ, ਤੇ ਉਹ ਸੋਚਦਾ ਸੀ ਕਿ ਮੈਂ ਥਾਣੇ ਜਾਊਂਗਾ, ਥਾਣੇ ਜਾ ਕੇ ਪੁਲਿਸ ਨੂੰ ਆਪਣੀ ਦਰਖਾਸਤ ਦਊਂਗਾ ਤੇ ਮੇਰੀ ਸੁਣਵਾਈ ਹੋਏਗੀ। ਬਟ ਅੱਜ ਪੰਜਾਬ ਦਾ ਮਾਹੌਲ ਇਹੋ ਜਿਹਾ ਹੋ ਗਿਆ, ਖਾਸ ਕਰਕੇ ਮਾਝੇ ਇਲਾਕੇ ਦਾ, ਕਿ 18 ਗ੍ਰਨੇਡ ਡਿੱਗੇ ਨੇ, ਜਿਹਦੇ ਵਿੱਚੋਂ ਬਹੁਤ ਸਾਰੇ ਗ੍ਰਨੇਡ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ ਦੇ ਆਲੇ ਦੁਆਲੇ ਥਾਣਿਆਂ ਤੇ ਡਿੱਗੇ ਨੇ। ਹੁਣ ਤਾਂ ਹਾਲ ਇਹ ਹੋ ਗਿਆ ਕਿ ਰਾਤ 7 ਵਜੇ ਤੋਂ ਬਾਅਦ ਪੁਲਿਸ ਲੋਕਾਂ ਦੀ ਰਾਖੀ ਨਹੀਂ ਕਰਦੀ, ਆਪਣੇ ਥਾਣਿਆਂ ਦੀ ਰਾਖੀ ਕਰਦੀ ਹੈ। ਤੇ ਇਸ ਮੁੱਦੇ ਤੇ ਧਿਆਨ ਕੇਂਦਰਿਤ ਕਰਨ ਲਈ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਨੇ ਇੱਕ ਬਿਆਨ ਦਿੱਤਾ ਹੈ ਕਿ ਭਾਈ 18 ਗ੍ਰਨੇਡ ਚੱਲ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗ੍ਰਨੇਡ ਹਮਲੇ ਹੋ ਸਕਦੇ ਨੇ ਪੰਜਾਬ ਤੇ। ਤੇ ਉਹਨਾਂ ਨੇ ਇੱਕ ਖਦਸ਼ਾ ਜਤਾਇਆ ਸੀ ਤਾਂ ਕਿ ਪੰਜਾਬ ਸਰਕਾਰ ਸੁਚੇਤ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕਾਰਵਾਈ ਕਰ ਸਕੇ ਤੇ ਸਤਰਕ ਰਹੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰ ਸਕਣ। ਬਟ ਪੰਜਾਬ ਦਾ ਹਾਲ ਇੰਨਾ ਬੇਹਾਲ ਹੋ ਗਿਆ, ਤਾਨਾਸ਼ਾਹੀ ਰਵੱਈਆ ਭਗਵੰਤ ਮਾਨ ਜੀ ਦਾ ਇੰਨਾ ਮਾੜਾ ਹੋ ਗਿਆ ਕਿ ਉਹਨਾਂ ਨੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਤੇ ਹੀ ਇਹ ਕਹਿ ਕੇ ਕਿ ਇਹ ਦਹਿਸ਼ਤਗਰਦੀ ਫੈਲਾਉਂਦੇ ਨੇ, ਉਹਨਾਂ ਤੇ ਪਰਚਾ ਦਰਜ ਕਰ ਦਿੱਤਾ। ਸੋ ਮੈਂ ਪੁੱਛਣਾ ਚਾਹੁੰਦਾ, ਇਹਦੇ ਵਿੱਚ ਝੂਠ ਕੀ ਹੈ? ਆਏ ਦਿਨ ਤਾਂ ਗ੍ਰਨੇਡ ਡਿੱਗ ਰਹੇ ਨੇ, ਕਦੀ ਥਾਣੇ ਤੇ ਡਿੱਗਦੇ ਨੇ, ਕਦੀ ਉਹ ਜੈਂਤੀਪੁਰੀਆ ਦੇ ਜਿਹੜੇ ਕਾਂਗਰਸ ਦੇ ਲੀਡਰ ਵੀ ਨੇ, ਅਮਨਦੀਪ ਜੈਂਤੀਪੁਰੀਆ ਬਟਾਲੇ ਵਿਖੇ, ਉਹਨਾਂ ਦੇ ਘਰ ਤੇ ਗ੍ਰਨੇਡ ਹਮਲਾ ਹੋਇਆ, ਫਿਰ ਬੀਜੇਪੀ ਦੇ ਜਿਹੜੇ ਲੀਡਰ ਸਨ ਉਹਨਾਂ ਤੇ ਹਮਲਾ ਹੋਇਆ। ਸੋ ਜਿਹੜੀ ਫਿਰਕਾ ਪ੍ਰਸਤੀ ਦੀ ਮਾਹੌਲ ਕ੍ਰੀਏਟ ਕੋਈ ਪੰਜਾਬ ਦੇ ਵਿੱਚ ਕਰਨਾ ਚਾਹੁੰਦਾ ਹੈ, ਕਾਰਵਾਈ ਤਾਂ ਸਾਡੀ ਉਸ ਤੇ ਕਰਨੀ ਬਣਦੀ ਸੀ, ਨਾ ਕਿ ਉਸ ਤੇ ਜੋ ਵਿਰੋਧੀ ਧਿਰ ਦਾ ਨੇਤਾ ਹੈ। ਵਿਰੋਧੀ ਧਿਰ ਦੇ ਨੇਤਾ ਦਾ ਕੰਮ ਤਾਂ ਪੰਜਾਬ ਦੀ ਗੱਲ ਕਰਨਾ ਹੈ, ਪੰਜਾਬ ਦੀ ਆਵਾਜ਼ ਉਠਾਉਣਾ ਹੈ, ਤਾਂ ਕਿ ਕਿਸੇ ਤਰੀਕੇ ਲੋਕ ਮੁੱਦੇ ਜਿਹੜੇ ਹੈ ਉਹ ਉੱਚੇ ਚੁੱਕੇ ਜਾ ਸਕਣ। ਬਟ ਹੈਰਾਨਗੀ ਹੁੰਦੀ ਹੈ ਭਗਵੰਤ ਮਾਨ ਦੀ ਮਾਨਸਿਕਤਾ ਦੀ ਕਿ ਉਹਨੇ ਆਪਣੀ ਸਾਰੀ ਪੁਲਿਸ ਅਰਵਿੰਦ ਕੇਜਰੀਵਾਲ ਅਤੇ ਜਿਹੜੇ ਹੋਰ ਝਾੜੂ ਦੇ ਪਿੱਠੂ ਨੇ ਉਹਨਾਂ ਦੀ ਸੁਰੱਖਿਆ ਤੇ ਲਾਈ ਹੈ, ਆਮ ਲੋਕਾਂ ਦਾ ਹਾਲ ਬੇਹਾਲ ਹੈ। ਸੋ ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ ਕਿ ਵਿਰੋਧੀ ਧਿਰ ਦੇ ਨੇਤਾ ਦੇ ਪਰਚਾ ਦਰਜ ਹੋਇਆ ਹੈ ਤੇ ਉਸ ਗੱਲ ਲਈ ਕੱਲ੍ਹ ਚੰਡੀਗੜ੍ਹ ਵਿਖੇ ਵੀ ਧਰਨਾ ਦਿੱਤਾ ਜਾਵੇਗਾ ਸਮੁੱਚੀ ਕਾਂਗਰਸ ਪਾਰਟੀ ਵੱਲੋਂ, ਤੇ ਅੱਜ ਤਰਨਤਾਰਨ ਵਿਖੇ ਸ਼ਾਰਟ ਨੋਟਿਸ ਤੇ ਪੁਤਲਾ ਫੂਕ ਮੁਜ਼ਾਹਰਾ ਜਿਹੜਾ ਹੈ ਹੁਣ ਕੀਤਾ ਜਾਵੇਗਾ।
ਇਹ ਅੱਜ ਤਾਨਾਸ਼ਾਹ ਸਰਕਾਰ ਦੇ ਖਿਲਾਫ ਜਿਹੜਾ ਭਗਵੰਤ ਮਾਨ ਨੇ ਬਜਾਏ ਕਿ ਆਪਣੀ ਇੰਟੈਲੀਜੈਂਸ ਦੇ ਤਾਂ ਫੇਲ ਹੁੰਦਿਆਂ, ਕਿ ਆਪਣੇ ਆਪ ਨੂੰ ਕਿਸੇ ਤਰ੍ਹਾਂ ਦਾ ਕੁਝ ਪਤਾ ਨਾ ਹੁੰਦਿਆਂ ਮਾੜੀ ਕਾਰਗੁਜ਼ਾਰੀ ਤੇ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਵਿਰੋਧੀ ਧਿਰ ਦੇ ਨੇਤਾ ਨੇ, ਜਿਨ੍ਹਾਂ ਨੇ ਅੱਜ ਇਸ ਵਾਰੀ ਕੱਲਿਆਂ ਨੇ 92 93 ਐਮਐਲਏਆਂ ਦਾ ਵਿਧਾਨ ਸਭਾ ਦੇ ਵਿੱਚ ਮੂੰਹ ਬੰਦ ਕਰਕੇ ਰੱਖਿਆ। ਉਸ ਬੌਖਲਾਹਟ ਦੇ ਵਿੱਚ, ਉਸ ਚੀਜ਼ ਤੋਂ ਪਹਿਲਾਂ ਹੀ ਇਹ ਸਰਕਾਰ ਬਹੁਤ ਉਹਨਾਂ ਤੋਂ ਤੰਗ ਪਰੇਸ਼ਾਨ ਸੀ ਕਿ ਸਾਨੂੰ ਬੋਲਣ ਨਹੀਂ ਦਿੱਤਾ ਗਿਆ ਵਿਧਾਨ ਸਭਾ। ਇੱਕ ਸੀਨੀਅਰ ਲੀਡਰ ਨੇ ਜਦੋਂ ਸਟੇਟਮੈਂਟ ਦਿੱਤੀ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ, ਜੋ ਕਿ ਆਪਾਂ ਸਾਰੇ ਉਸ ਗੱਲ ਤੋਂ ਜਾਣੂ ਆ ਕਿ ਇਸ ਵੇਲੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। ਦਿਨ ਦਿਹਾੜੇ ਫਿਰੌਤੀਆਂ, ਕਤਲੋ ਗਾਰਤ, ਧਮਕੀਆਂ, ਲੁੱਟਾਂ ਖੋਹਾਂ, ਹਰ ਚੀਜ਼ ਚੱਲ ਰਹੀ। ਉਸ ਦੇ ਸਬੰਧ ਵਿੱਚ ਜਦੋਂ ਉਹਨਾਂ ਕੱਲ੍ਹ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਕਈ ਤਰ੍ਹਾਂ ਦੇ ਨਜਾਇਜ਼ ਹਥਿਆਰ ਜਾਂ ਕੋਈ ਆਰਡੀਐਕਸ ਜਾਂ ਇਹ ਕੁਝ ਪਹੁੰਚਿਆ ਹੋਇਆ ਵਾ, ਸਰਕਾਰ ਨੂੰ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਜਿਹੜੇ ਗ੍ਰਨੇਡ ਹਮਲੇ ਹੋ ਰਹੇ ਆ, ਉਹਨਾਂ ਤੇ ਕੋਈ ਧਿਆਨ ਦੇਣਾ ਚਾਹੀਦਾ, ਰੋਕਣਾ ਚਾਹੀਦਾ। ਉਸ ਬੌਖਲਾਹਟ 'ਚ ਬਜਾਏ ਕਿ ਪ੍ਰਸ਼ਾਸਨ ਨੂੰ ਹੁਕਮ ਜਾਰੀ ਕਰਦੇ, ਕੋਈ ਸਖਤੀ ਕਰਦੇ ਕਿ ਇਸ ਚੀਜ਼ ਨੂੰ ਕੰਟਰੋਲ ਕੀਤਾ ਜਾਵੇ, ਉਲਟਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ, ਜਿਹੜੇ ਕਿ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਬੌਖਲਾਹਟ ਦੇ ਵਿੱਚ ਇੱਕ ਪਰਚਾ ਦਰਜ ਕਰਤਾ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।